ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਫੀ ਗਾਵਾਂ ਦਿਖਾਵਾਂਗੇ, ਕੱਲੇ ਕੱਲੇ ਨਗ ਵਾਈਜ਼ ਡਿਟੇਲ ਵੀਰ ਤੋਂ ਲੈ ਕੇ ਦਿੰਦੇ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ 9877868299, ਦੂਜਾ ਨੰਬਰ ਹੈਗਾ 79735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਅੱਜ ਆਪਣਾ ਕਿੰਨੇ ਬੜਾ ਸੇਲ ਆ ਟੋਟਲ?
ਅੱਜ ਵੀਰੇ ਆਪਣੇ ਕੋਲੇ ਬੜਾ ਦਾ ਪੰਜ ਬੜਾ ਨਹੀਂ ਜੀ ਸੇਲ ਦੀ, ਤੇ ਆਪਣੇ ਕੋਲੇ ਵੱਧ ਹੀ ਗਈਆਂ ਤੇਰੇ ਹੁੰਦੇ ਆ, ਮੰਨ ਕੇ ਤੇਥੋਂ ਆਉਣ ਤੋਂ ਪਹਿਲਾਂ ਵੀ ਆ ਮੰਨ ਕੇ ਚੱਲ ਵੀ ਛੇ ਗਾਵਾਂ ਇਕੱਠੀਆਂ ਆਪਣੇ ਕੋਲ ਕਰਨਾਟਕਾ ਦੇ ਬੰਦੇ ਲੈ ਗਏ।
ਠੀਕ ਹੈ, ਆਪਕੋ ਨਾਗ ਸੇਲ ਹੋ ਗਿਆ। ਠੀਕ ਹੈ, ਅੱਜ ਜਰਸੀ ਤੇ HF ਆਪਣੇ ਕੋਲ।
HF ਨਹੀਂ ਗਏ ਜ਼ਿਆਦਾ, ਆਪਣੇ ਕੋਲੇ ਵੱਡੀਆਂ HF ਹੈਗੀਆਂ 50-50 ਕਿਲੋ ਵਾਲੀਆਂ ਵੀ ਤੇਰੇ ਸਾਹਮਣੇ ਵੀ ਗਏ ਉਹਨਾਂ।
ਠੀਕ ਹੈ, ਤੇ ਜਿਹੜੇ ਆਪਾਂ ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਬਾਈ ਜੀ ਇਹ?
ਹਾਂ, ਇਹ ਵੀਰੇ ਦੂਜਾ ਸੂਆ ਸੂਈ ਹੈਗੀ, ਮੰਗ ਰਹੀ ਹੈ ਬੱਸੀ ਹੈ, ਤੜਕੇ ਤੇ ਸੁਬਾਹ ਸੂਈ ਹੈਗੀ, ਤੜਕੇ ਸੁਬਾਹ ਸੂਈ ਹੈ ਬਈ।
ਠੀਕ ਹੈ, ਨਾੜੂਆ ਕੱਚਾ ਨਾਲ ਆ।
ਜੇਰ ਜੂ ਡਨ ਹੈਗੀ, ਵੀਡੀਓ ਆਪਣੇ ਕੋਲੇ ਬਣੀ ਹੋਈ ਜੇਰ ਦੀ ਬਕਾਇਦਾ।
ਠੀਕ ਹੈ, ਤੇ ਲੇਵੇ ਲੂਵੇ ਦੀ ਬੜੀ ਖਬਰਦਾਰ ਆ ਹਨਾ।
ਹਾਂ ਬਾਈ, ਐ ਮੰਨ ਕਣਾ ਬਾਈ ਠੰਡੀ ਹੈਗੀ, ਕੋਈ ਐ ਨਹੀਂ ਹੈਗੀ ਵੀ ਕੋਈ ਉਹ ਕੋਈ ਗਰਮ ਸੁਭਾਅ ਦੀ ਹੈਗੀ।
ਠੀਕ ਹੈ, ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਇਹ?
ਹਾਂ, ਦੁੱਧ ਬਾਈ ਮਾਲਕ ਕਹਿੰਦੇ ਵੀ ਅਸੀਂ 21 ਕਿਲੋ ਐਨ ਵੀ ਨਾਰਮਲ ਸੇਵਾ ਦਾ ਦੁੱਧ ਚੋਇਆ ਹੈਗਾ, ਆਮ ਘਰੋਂ ਲਈ ਆਪਾਂ ਨੇ, ਕੋਈ ਫਾਰਮ ਤੋਂ ਨਹੀਂ ਲਈ ਗਈ।
ਠੀਕ,
ਆਮ ਘਰੋਂ ਕਿੱਲੇ ਤੋਂ ਜਮਾ ਐਨ ਵੀ ਅਸੀਂ ਕਹਿੰਦੇ ਤੂੜੀ ਦੇ 20 21 ਕਿਲੋ ਐਨ ਦੁੱਧ ਖਰਾ ਚੋਇਆ ਹੈਗਾ, 20 ਤੋਂ ਪਾਰ ਵਾਲੀ ਹੈਗੀ ਆ ਬਾਈ।
ਕਹਿਣ ਦਾ ਭਾਵ 20 ਤੋਂ ਪਾਰ ਵਾਲੀ ਹੈਗੀ ਆ। ਤੇ ਚੋਣ ਚ ਇੱਕ ਨੰਬਰ ਆ।
ਬਾਈ ਇੱਕ ਨੰਬਰ ਹੈਗਾ
ਸੋ ਵੀਰੋ ਚਵਾਈ ਦੇਖੋ ਕਿਆ ਬਾਤਾਂ।
ਬਾਈ, ਪਸਮਾ ਚ ਹੈਗੀ ਬੈੜ ਹੁਣ।
ਠੀਕ ਹੈ,
ਹੁਣ ਦੇ ਵੀ ਕਿਵੇਂ ਆ, ਰੁੱਗ ਰੁੱਗ ਦਾ ਥਣ ਮਰਿਆ ਕੱਢ ਕੇ ਬੈੜ ਨੇ
ਠੀਕ ਹੈ, ਮੋਟਾ ਮੋਟਾ ਥਣ ਤੇ ਬਾਕੀ ਚੋਣ ਦੇਖੋ ਯਾਰ ਕਿਆ ਬਾਤਾਂ, ਨਜ਼ਾਰੇਦਾਰ ਆ, ਗੋਲਦਾਰ ਪੈਂਦਾ ਜੱਗ ਦੇ ਵਿੱਚ ਜਮਾ, ਤੇ ਮੋਟਾ ਮੋਟਾ ਚੋਣਾ ਤੇ ਬਾਈ ਜੀ ਚਵਾਈ ਦੀ ਪੋਲੀ ਆ ਜਮਾ।
ਬਾਈ। ਆ ਤੈਨੂੰ ਆਪ ਹੀ ਦੱਸ ਦੀ ਚਵਾਈ ਚ ਦੱਸਣ ਦੀ ਲੋੜ ਨਹੀਂ ਪੈਂਦੀ।
ਸੋ ਚੋਣ ਦੇਖੋ, ਇਹਨੂੰ ਕਹਿੰਦੇ ਆ ਗੂਠੇ ਵਰਗਾ ਮੋਟਾ ਚੋਣ ਜਮਾ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ, ਜਮਾ ਸਵਾਦਦਾਰ ਆ ਜਮਾ।
ਲੈ
ਸਵਾਦ ਦੇਖੋ ਯਾਰ ਕਿਆ ਬਾਤ ਆ, ਚੋਣ ਇੰਨਾ ਸੋਹਣਾ ਬੈਠ ਨੂੰ ਲੱਗਿਆ ਵਾ ਤੇ ਕਹਿੰਦਾ ਵਾ 4 ਸਾਲ ਦਾ ਜਵਾਕ ਦੁੱਧ ਚੋ ਦੂ ਇਹਦਾ ਜਮਾ।
ਲੈ, 4 ਸਾਲ ਦਾ ਬਾਈ, ਦੇਖੀ ਲੈ ਮਿੰਟ ਦਾ ਕਿਹੜਾ ਲੱਗਿਆ ਬਾਈ, ਇਹ ਸਕਿੰਟ ਸਾਰੇ 15-20 ਲੱਗੇ ਹੋਣਗੇ।
ਜੱਗ ਮਿੰਟ ਚ ਭਰਤਾ ਤਾਂ ਹਾਂ ਨਾ। ਸੋ ਜਮਾ ਸਹੀ 42 ਸਕਿੰਟਾਂ ਜੱਗ ਭਰਤਾ।
ਲੈ ਤੇ ਬਾਈ ਲੈ
ਵਾਹ ਜੀ ਵਾਹ, ਇਹ ਨਾ 22 ਕਿਲੋ ਦੁੱਧ ਦੇਊ ਕਿਹੜੀ ਹਨਾ। ਤੇ ਆਪਾਂ ਪੈਸੇ ਕਿੰਨੇ ਲੈਣੇ ਆ ਇਹਦੇ?
ਬਾਈ। ਹਾਂ ਬਾਈ, ਜੇ ਮੁੱਲ ਕਰਾਉਣਾ ਫੇਰ ਤਾਂ ਜਿੰਨਾ ਮਰਜ਼ੀ ਕਰਾ ਲੈਣਾ, ਵੀ ਜਿਹੜਾ ਆਪਾਂ ਅੱਜ ਦਾ ਇਹਦਾ ਰੇਟ ਲੈਣਾਗਾ ਬਸ ਜੈਸ ਤੇ ਨੋ ਕਹਾਣੀ ਵਾਲੀ 80,000 ਦੀ ਵੜ ਦੇਣੀ ਹੋਈ ਆਪਾਂ ਨੇ
ਠੀਕ ਹੈ, ਹਾਂਜੀ, ਠੀਕ ਹੈ, 80,000 ਦੀ ਬੈੜ ਆਪਾਂ ਦੇਣੀ ਆ।
ਦੇਣੀ ਆ।
ਸੋ ਵੀਰੋ ਥਣ ਦੇਖੋ ਯਾਰ ਕਿਆ ਬਾਤ ਆ, ਸਵਾਦ ਆਉਂਦਾ ਜਮਾ।
ਪਹਿਲਾਂ ਮੂੰਹ ਮਾਂ ਦੀ ਆਇਆ ਬਾਈ, ਦੇਖ ਵਧੀਆ ਪੰਜਾਬ ਵਾਲੀ ਆ, ਰੀਜਨ ਵਾਲਾ ਕੋਈ ਦੂਜੀ ਨਹੀਂ ਹੈਗੀ।
ਮਗਰ ਬੱਚੀ ਸੂਈ ਸਵਾਈ ਹੈ ਜਮਾ, ਧਾਰਾ ਮਾਰ ਕੇ ਦਿਖਾਦੀਆਂ, ਜੱਗ ਆ ਪਿਆ ਉੱਤੋਂ ਦੀ ਕੱਢਿਆ ਤੇ ਲੇਵਾ ਲੂਵਾ ਦੇਖੋ ਥੱਲੇ ਤੋਂ ਕਿਆ ਬਾਤਾਂ।
ਹਾਂ
80,000 ਦੇ ਵਿੱਚ ਛੋੜ ਸੱਪਾ ਕਰ ਦਾਂਗੇ ਵੀਰੇ।
ਕਰ ਦਾਂਗੇ ਵੀਰੇ, ਮਾਨਤਾਨ ਕਰ ਦਾਂਗੇ, ਕੋਈ ਗੱਲ ਨੀ।
ਸੋ 80,000 ਦੇ ਵਿੱਚੋਂ ਵੀ ਮਾਨਦਾਨ ਹੋ ਜੂ। ਪਰ ਬੈਠ ਦੀ ਇੱਕ ਗੱਲ ਕਰਦਾ, ਬੈਠ ਜਦੋਂ ਮੰਨ ਕੇ ਚਲੋ ਘਰੇ ਖੜੀ ਹੋਈ ਨਾ, ਗਵਾਂਢੇ ਦੀ ਬੁੜੀ ਲੱਸੀ ਲੈਣ ਆਈ ਤਾਂ ਕਹੂਗੀ ਵੀ ਕਿਆ ਬਾਤ ਆ, ਕਿੱਥੋਂ ਬੈਠ ਰਹਿ ਗਿਆ ਜਮਾ, ਕਿਆ ਬਾਤ ਆ ਯਾਰ, ਰਾਜੀ ਸਮੀ ਬੜੀ ਘੋੜੀ ਵਰਗੀ ਬੈਠ ਆ ਜਮਾ। ਬਾਕੀ ਚੋਣ ਚਾਣ
ਦੁੱਧ ਬਾਈ ਉਹ ਦਊ ਦਾ 25 ਕਿਲੋ ਦੀ ਬੈੜ ਠੀਕ ਹੈ ਨਾ ਗੱਲ ਵੀ ਮਾਂ ਵੀ ਨਾਰਮਲ ਸੇਵਾ ਤੇ ਵੀ ਨਾਰਮਲ ਸੇਵਾ 20 ਤੋਂ ਬਾਹਰ ਦੇ ਦੂ ਕੁਆਲਿਟੀ।
ਵੀ 20 ਕਿਲੋ ਮੰਨ ਕੇ ਚੱਲ ਬੰਦਾ, ਮੰਨ ਕੇ ਚੱਲ 3 ਕਿਲੋ ਦਾਣਾ ਤੜਕੇ ਤੇ 3 ਕਾਥਰੇ ਛੇਕ ਪਾਈ ਗਿਆ ਤੇ 20 22 ਕਿਲੋ ਦੁੱਧ ਤੋਂ ਮਰਦੀ ਨਹੀਂ। ਬਾਕੀ ਥਣ ਦੇਖੋ ਯਾਰ, ਕਿਆ ਬਾਤ ਆ, ਵਧੀਆ ਬੱਚਾ ਚੜਦੀ ਆ।
ਬਾਈ ਮੈਂ ਕਹਣਾ ਐਨ ਗੁੱਲੇ ਵਾਲਾ ਥਾਣਾ, ਕੋਈ ਲੇਵੇ ਦੀ ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਕੋਈ ਭਾਲ ਨਹੀਂ ਬੈਠ ਨੂੰ ਹੈਗੀ ਜੀ।
ਠੀਕ ਹੈ,
ਆਪਾਂ ਦੁਬਾਰੇ ਫੇਰ ਬਹਿ ਕੇ ਬਿਨ ਨਿਆਣੇ ਤੋਂ ਕੋਈ ਆਹੋ ਨਹੀਂ ਹੈਗਾ ਗੱਲ।
ਠੀਕ ਹੈ, ਜਦੋਂ ਮਰਜ਼ੀ ਬੈਠੀ ਚਲੋ, ਕੋਈ ਦਿੱਕਤ ਹੀ ਨਹੀਂ।
ਲੈ ਬਾਈ ਲੈ, ਦੁਬਾਰੇ ਧਾਰਾ ਮਾਰਨੇ ਆਪਾਂ। ਲੈ ਲੈ
ਸੋ ਆਹ ਦੇਖੋ ਯਾਰ, ਕਿਆ ਬਾਤ ਹੈ, ਇਹੋ ਜਿਹੀ ਬੈਠ ਤੇ ਰੁਪਈਏ ਲੱਗੇ ਵੇ ਤਾਂ ਕਿਹੜਾ ਕਹਿ ਦੂ ਸਾਡਾ ਠੱਗੀ ਹੋ ਗਈ ਜਮਾਂ, ਨਜ਼ਾਰੇਦਾਰ ਜਮਾਂ।
ਲੈ ਲੈ।
ਨਿਆਣਾ ਪਾਉਣਾ ਪਾਓ, ਨਹੀਂ ਕੋਈ ਦਿੱਕਤ ਹੀ ਨਹੀਂ।
ਹਾਂ,
ਸੋ ਥਣ ਇੱਕ ਵਾਰੀ ਫੇਰ ਦਿਖਾ ਦਾਂ ਜਮਾਂ। ਆਹ ਦੇਖੋ ਜਮਾਂ ਕਿਆ ਵਾ, ਜਦੋਂ ਆਹ ਬੈਠ ਨਾਲ ਲੈਤੀ ਗਈ।
ਆਪਾਂ ਰੱਸਾ ਹੀ ਬਾਈ ਸੜਤਾ ਐ ਦੇਖ ਲੈ ਵੀ ਐ ਥੋੜੀ ਕੋਈ ਮਾਂਗਰ ਬੱਸੀ ਐ ਇਹਦੀ।
ਠੀਕ ਹੈ। ਸੋ ਇੱਕ ਮੈਂ ਚੈਲੰਜ ਕਰਦਾ, ਜਿਹੜਾ ਵੀਰ ਆਹ ਬੈਠ ਤੇ ਸੋਚਦਾ ਰਹਿ ਗਿਆ ਤੇ ਮੁੜ ਕੇ ਤੁਸੀਂ
ਲੈ ਦੁਬਾਰੇ ਫੇਰ ਬਹਿ ਗਏ ਬਾਈ, ਕੋਈ ਐ ਦਿੱਕਤ ਵਾਲੀ ਕੋਈ ਨਹੀਂ, ਬਰਫ਼ ਵੀ ਘੱਟ ਠੰਡੀ ਹੋਊਗੀ।
ਮੁੜ ਕੇ ਲੱਭਦੇ ਫਿਰਾਂਗੇ, ਮੁੜ ਕੇ ਲੱਭਦੇ ਫਿਰਾਂਗੇ ਵੀ ਉਹਦੇ ਨਾਲ ਦੀ ਬੈਠ ਦੇ ਦਿਓ, ਹਨਾ।
ਹਾਂ, ਨਾਲੇ ਮੁੱਠੀ ਵਾਲਾ ਥਾਣਾਗਾ ਜਿੱਦਾਂ ਦੀ ਹੈ ਨਾ ਵੀ ਇੱਕ ਤਾਂ ਮਗਰ ਬੱਸੀ ਹੈਗੀ, ਤਾਜ਼ੀ ਸੂਈ ਸਵਾਈ ਹੈਗੀ।
ਠੀਕ ਹੈ, ਠੀਕ ਹੈ। ਹੁਣ 80 ਚੋਂ ਮਾਨਤਾਨ ਤਾਂ ਕਰ ਦੇਗਾ।
ਮਾਸੀ ਜੇ ਮਾਨਤਾਨ ਕਰ ਦਾਂਗੇ ਬਾਈ ਢਿੱਲੋਂ।
ਅੱਗੇ 2 ਨੰਬਰ ਤੇ ਦੇਖੇ ਨੇ ਜਿਹੜੀ ਆਪਾਂ
ਇਹ ਵੀ ਬਾਈ ਦੂਜਾ ਸੂਆ ਵੈੜ ਸੁੰਦੀ ਹੈਗੀ।
ਕੱਚੀ ਆ, ਹਨਾ।
ਹਾਂ, ਕੱਚੀ ਜ਼ਰੂਰ ਆ, ਆਪਾਂ ਚੱਲ ਦਿਖਾ ਦਿੰਦੇ ਵੀਡੀਓ ਦੇ ਵਿੱਚ ਕੇਰਾ।
ਠੀਕ ਹੈ,
ਚੱਲ ਕਈ ਵੀਰ ਦੋ ਮੰਗਾਉਣ ਵਾਲਾ ਵੀ ਹੁੰਦਾਗਾ।
ਠੀਕ ਹੈ।
ਤੇ ਦੁੱਧ ਨੇ 17 ਕਿਲੋ ਪਲੂਣ ਨੇ ਦੁੱਧ ਦਿੱਤਾ ਹੋਇਆ ਇਹਦਾ।
ਕਿੰਨੇ ਦਿਨ ਲੈ ਜੂਗੀ ਇਹ?
ਹੈ ਇੱਕ ਹਫ਼ਤਾ ਪੈਂਡਿੰਗ ਪਿਆ ਬੈਠ ਦਾ, ਹਫ਼ਤਾ ਬਾਕੀ ਪਿਆ ਬਾਈ।
ਹਫਤਾ ਬਾਕੀ।
ਠੰਡੀ ਠੁੰਡੀ ਇਹ ਵੀ ਬੈਠ ਬਹੁਤ ਹੈਗੀ, ਬਾਣੀ ਬੁਣਨੀ ਬਹੁਤ ਆ ਕਰਮ ਵਾਲੀ ਨੇ ਇਹਨੇ ਵੀ। ਇਹ ਵੀ ਐ ਮੰਨ ਕੇ ਚੱਲ ਵੀ 20 ਕਿਲੋ ਆਰਾਮ ਨਾਲ ਦੁੱਧ ਦੇ ਦੂ ਬੈਠ।
ਤੋਰੀ ਬਾਹਰ ਨੂੰ। ਇਹਦਾ ਫਿਰ ਮੁੱਲ ਵਾਲੀ ਆਪਾਂ ਕੀ ਰੱਖਿਆ?
ਤੇ ਇਹਦੇ ਬਾਈ ਮੁੱਲ ਕਰਾਉਣਾ ਫਿਰ 75 ਕਰਾ ਲਏ ਚਾਹੇ 80 ਕਰਾ ਲਏ, ਲੈਣ ਦੇਣੀ ਹੈਗੀ 70,000 ਦੀ ਬੈਠ ਦੇ ਦਾਂਗੇ ਆਪਾਂ ਇਹ।
ਸੋ ਸਿਰਫ 70,000 ਦੀ ਬੈੜ ਯਾਰ, ਕਿਆ ਬਾਤ ਆ, ਦੁੱਖ ਤੋੜ ਦੂ ਜਮਾ।
ਹਾਂ,
ਅੱਜ ਦਾ ਰੇਟ ਹੀ ਕਮਾਲ ਕਰਨ ਵਾਲੇ ਆ। ਵੱਛੀ ਪਾਲਣ ਲੱਗੇ ਤਾਂ ਲੱਖ ਰੁਪਈਆ ਖਾਓਗੇ, ਇੱਥੇ 70,000 ਦੇ ਵਿੱਚ ਬਾਲਟੀ ਥੱਲੇ ਧਰਦੇ ਕਰ ਦਾਂਗੇ ਤੁਹਾਨੂੰ ਜਮਾ।
ਆ ਮੂੰਹ ਮਾ ਕੁਆਲਿਟੀ ਬਈ ਐ ਮੰਨ ਕੇ ਚੱਲ ਵੀ ਹਨਾ।
ਠੀਕ ਆ, ਤੇ ਵੱਡੀ ਬੁੱਢੀ ਬਹੁਤ ਆ ਜਮਾ, ਹਨਾ।
ਹਾਂ, ਵਧੀਆ ਸਾਈਜ਼ ਨੇ ਵੀਰੇ ਵੈੜਾਂ ਦੇ, ਕੋਈ ਐ ਨਹੀਂ ਹੈਗੀ
ਸੋ ਬਾਕੀ ਚਮਕ ਧਮਕ ਦੇਖੋ, ਕਿਆ ਬਾਤ ਆ, ਤੇ ਝੋਲੀ ਵਾਲੀ ਵਹਿੜ ਆ ਜਮਾ। ਤੇ ਬਾਕੀ ਜਿਹੜੀ ਮੇਨ ਗੱਲ ਇਹਨਾਂ ਦੇ ਥਣਾਂ ਦੀ ਆ ਜਮਾ, ਵਜਨ ਵਜੂਦ ਤੇ ਵੱਡੀਆਂ, ਕੋਈ ਇਹ ਨਹੀਂ ਗੱਲ ਵੀ ਨਕਾਤਰੀਆਂ ਜੇ ਵਹਿੜਾਂ।
ਬਾਈ, ਐ ਨਹੀਂ ਛੋਟੀ। ਲੈ ਗੱਬਣਾ ਹੀ ਦੇਖੀ ਲੈ, ਜਿਵੇਂ ਮਰਜੀ ਕੋਈ ਐ ਉਹ ਕਰੀ ਚੱਲ।
ਠੀਕ ਹੈ। ਸੋ ਠੰਡੀਆਂ ਦਾ ਕਾਜੇ, ਕਿਆ ਬਾਤ।
ਲੈ ਬਰਫ ਵਰਗੀਆਂ ਹੀ ਨੇ ਬਾਈ।
ਠੀਕ ਹੈ, ਤੇ ਅੱਗੇ ਆ ਗਈ ਤੀਜੇ ਨੰਬਰ ਤੇ।
ਹਾਂ, ਤੀਜੇ ਨੰਬਰ ਤੇ ਬਾਈ ਦੇਖਣ ਤਾਂ ਐ ਲੱਗਦਾ ਜਿਵੇਂ ਦੂਜਾ ਸੂਆ ਆਊਗੀ, ਪਰ ਪਹਿਲਣਾ ਮੂੰਹੋਂ ਇਹ ਦੁੱਗ ਦੇ ਦੰਦ ਕੱਢਦੀ ਐ ਵਸੀ।
ਠੀਕ ਹੈ, ਦੋ ਕੁ ਦੰਦ, ਪਹਿਲਾ ਸੂਆ ਤੇ ਰਾਜੀ ਜਮਾ ਚੱਪੜ ਵਰਗੀ ਪਈ ਆ, ਹਨਾ।
ਪਹਿਲਣਾ ਬਾਈ ਜੀ, ਬੜੀ ਵਧੀਆ ਮੱਝ ਵਰਗੇ ਪਿੱਠ ਦੇਖੀ ਬਾਈ, ਮੱਝ ਦੀ ਹੁੰਦੀ ਜਿਵੇਂ ਇਦਾਂ ਦਾ ਜਾਨਵਰ ਦੇ ਪਿੱਠ ਹੈਗਾ, ਦੇਖੀ ਲੈ।
ਠੀਕ ਹੈ, ਕਿੰਨਾ ਕੁ ਅੰਦਾਜ਼ਾ ਇਹ ਦੁੱਧ ਪਾ ਦੂਗੀ ਇਹ?
ਠੰਡੀ ਠੁੰਡੀ ਬਾਹਲੀ ਬਰਫੀ ਨੇ ਬਾਈ, ਗਾਵਾਂ ਕਾਹਦੇ ਨੇ, ਬਰਫੀ ਨੇ ਨਰੀਆਂ।
ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ 20 ਤੋਂ 22 ਕਿਲੋ ਐਨ ਖਰਾ ਦੁੱਧ ਦਊਗੀ।
ਬਾਕੀ ਵੱਡੀ ਬੁੱਢੀ ਬਹੁਤ ਆ, ਹਨਾ।
ਹਾਂ, ਬਾਕੀ ਬਾਈ ਜਿਵੇਂ ਸਮੀ ਪਲੀ ਵੀ ਆ, ਦੁੱਧ 25 ਕਿਲੋ ਵੀ ਦੇ ਸਕਦੀ ਹੈਗੀ।
ਠੀਕ ਹੈ, ਪਰ ਲੈਣ ਵਾਲਾ 20 ਮੰਨ ਕੇ ਲੈ ਲੇ।
ਹਾਂ, 20 ਮੰਨ ਲੈ, 22 ਮੰਨ ਲੈ, ਤੇ ਬਾਈ 20 ਤੋਂ ਬਾਹਰ ਵਾਰ ਹੀ ਚੱਲੂਗੀ।
ਸੋ ਇੱਕ ਤਾਂ ਮੰਨ ਕੇ ਚੱਲੋ ਜਦੋਂ ਆਪਾਂ ਵਪਾਰੀ ਦਾ ਪਸ਼ੂ ਦਿਖਾਉਂਦੇ ਆ ਤਾਂ ਉਹ ਮੰਨ ਕੇ ਚੱਲੋ ਜੈਨੂਅਨ ਗੱਲ ਹੁੰਦੀ ਆ, ਬਾਕੀ ਤਜਰਬਾ ਵੀ ਹੁੰਦਾ ਬੰਦੇ ਨੂੰ।
ਮੂੰਹੋਂ ਦੋ ਦੰਦ ਹੀ ਆ ਬਾਈ। ਆ ਦਿਖਾ
ਠੀਕ ਹੈ, ਠੀਕ ਹੈ ਜੀ,
ਇਹ ਦੇਖੀ
ਦਨੇ ਦੰਦ ਆਪਾਂ। ਕਹਿਣ ਦੀ ਗੱਲ ਨਹੀਂ, ਦੋ ਦੰਦ ਆ ਪਿਓਰ।
ਜਾਇਜ਼ ਗੱਲ ਆ ਜਮਾ।
ਦੁੱਖ ਤੇ ਕੱਢਦੀ ਆ ਜੀ ਬਾਈ ਦੰਦ।
ਤਾਂ ਦੁੱਗ ਦੇ ਦੰਦ ਕੱਢਦੀ ਪਈ ਆ ਜਮਾ।
ਹਜੇ ਕੱਢਦੀ ਆ ਦੰਦਾਂ ਨੂੰ ਵੀ।
ਸੋ 20 22 ਕਿਲੋ ਦੁੱਧ ਖਰਾ ਦੁੱਧ ਦੇਣਾ ਇਹਨੇ ਜਮਾ। ਸੋ ਉਹ ਗੱਲ ਆ, ਵਿੱਚ ਬੰਦੇ ਕਹਿੰਦੇ ਹੁੰਦੇ ਕੱਲਾ ਆਟੇ 'ਚ ਨੂਣ ਤਾਂ ਰਲ ਜਾਂਦਾ ਹੁੰਦਾ ਵੀਰ, ਆਟੇ 'ਚ ਨੂਣ ਹੀ ਰਲਾਉਂਦਾ, ਨੂਣ 'ਚ ਆਟਾ ਨਹੀਂ ਰਲਾਉਂਦਾ ਜਮਾ।
ਹਾਂ ਬਾਈ,
ਸੋ
ਢਿੱਲੋਂ 25 ਕਿਲੋ ਵੀ ਦੇ ਸਕਦੀ ਆ ਇਹ।
ਲੈ ਬਾਈ ਢਿੱਲੋਂ ਦੇਖੀ ਇੱਧਰ ਆ, ਦੇਖੀ ਲੈ ਲੈ।
ਐ ਵੀ ਆਪਾਂ ਕਹਿੰਦੇ ਫਿਰ 20 ਮੰਨ ਕੇ ਲੈ ਜੇ ਹਨਾ।
ਮੈਂ ਕਹਣਾ ਯਾਰ ਆਪਾਂ ਐਂ ਫੜ ਕੇ ਖੜ ਜੇ ਯਾਰ, ਇਦਾਂ ਦੀਆਂ ਬਹਿਣਾ ਥੋੜੀਆਂ ਨਹੀਂ ਕੋਈ ਐ ਘਰ ਘਰ ਹਰੇਕ ਨੂੰ ਉਹ ਆ ਬਰਫੀ ਲੈਂਦੀ ਆ।
ਠੀਕ ਹੈ। ਸੋ ਵੀਰੋ ਠੰਡੀਆਂ ਸੀਲ ਯਾਰ, ਕਿਆ ਬਾਤਾਂ ਚਾਹੇ ਤੁਹਾਡਾ।
ਨਾ ਆਪਾਂ ਕਿਹੜਾ ਬਾਈ ਮਾਲ ਮੰਡੀ ਦੇ ਵੇਚਣਾ, ਕਿਉਂਕਿ YouTube ਤੇ ਮਾਲ ਵੇਚਣਾ, ਘਰੇ ਟਿਕਾ ਕੇ ਮਾਲ ਵੇਚਣਾ ਹੁੰਦਾ ਗਾ।
ਸੋ ਮੈਂ ਗੱਲ ਆਪਾਂ ਪਹਿਲੇ ਹੀ ਦੱਸਤੀ ਵੀ ਆਟੇ 'ਚ ਨੂਣ ਰਲਿਆ ਠੀਕ ਰਹਿੰਦਾ, ਵੀ ਨੂਣ 'ਚ ਆਟਾ ਰਲ ਜਾਂਦਾ ਖਰਾਬ ਹੋ ਜਾਂਦਾ ਕੰਮ।
ਐਂ ਤਾਂ ਉਹੀ ਤਾਂ ਗੱਲ ਆ ਬਾਈ, ਸਹੀ ਗੱਲ ਹੈ ਜੀ, ਸਹੀ ਗੱਲ ਆ।
ਸੋ ਆਪਾਂ ਇਹਨਾਂ ਨੂੰ ਕਹੀ ਜੇ 30 ਕਿਲੋ ਦੇਈ ਚੱਲੀਏ, ਮੈਂ ਦੋ ਪੈਸੇ ਦੀ ਖਾਤਰ ਪੰਪ ਦੇਈ ਤੁਰਿਆ ਜਾਵਾਂ।
ਨਹੀਂ ਨਹੀਂ ਨਹੀਂ
ਸੋ ਰੱਬ ਨੂੰ ਜਾਣ ਦੇਣੀ ਆ, ਇੱਥੇ ਸਭ ਕੁਝ ਇੱਥੇ ਹੀ ਰਹਿ ਜਾਣਾ, ਗੱਲਾਂ ਨਾ ਹੀ ਰਹਿ ਜਾਣਾ ਹੁੰਦਾ, ਗੱਲਾਂ ਉਨੀਆਂ ਕਰੋ ਜੈਨੂਅਨ ਜਿੰਨੇ ਹੈਗੀਆਂ।
ਬਾਈ, 20 ਤੋਂ 22 ਕਿਲੋ ਐਨ ਖਰਾ ਦੁੱਧ ਪਾਉਣਾ ਜਿਹੜਾ ਰੌਲਾ ਜੇ ਕੋਈ ਵਧੀਆ ਕੇਅਰ ਕਰੀ ਦੁੱਧ 25 ਕਿਲੋ ਹੀ ਦਊਗੀ ਬੈੜ, ਕਿਉਂਕਿ ਇਹ ਬੈੜ ਹਫਤਾ ਪੈਂਡਿੰਗ ਪਿਆ ਬੈੜ ਦਾ, ਇਹ ਬਾਨਾ
ਤੇ ਇਹਦੇ ਪੈਸੇ ਕਿੰਨੇ,
ਨਹੀਂ ਕੱਚੀ ਬਣ ਨੂੰ ਹੋਣਾ ਬਾਈ ਯਾਰ, ਢਿੱਲਾਂ ਢੁੱਲਾਂ ਬਾਹਲੀਆਂ ਪਈਆਂ ਨੇ ਯਾਰ।
ਬੋਨਾ ਬਹੁਤਾ ਬਾਈ, ਦੇਖੇ ਲੈ ਢਿੱਲਾਂ ਢੁੱਲਾਂ ਬਹੁਤ ਪਈਆਂ ਨੇਗੀਆਂ। ਲੈ
ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਲੇਵੇ ਜਿਵੇਂ ਬਾਈ ਟੀਟ ਸਾਂ ਚਲਾ ਜਿਵੇਂ ਨਾ ਐ ਫੋਰਨ ਕੰਟਰੀ ਵਾਲੇ ਨੂੰ ਲੱਗਿਆ ਹੁੰਦਾ ਹੈਗਾ ਲੇਵੇ ਦੇ, ਐ ਕੰਪੈਕਟਰ ਐ ਬੱਤ ਦਾ ਲੇਵੇ ਹੀ ਬਣਾਊਗੀ।
ਹਾਂਜੀ, ਇਹਦੇ ਫਿਰ ਪੈਸੇ ਕਿੰਨੇ ਲੈਣੇ ਆ?
ਪੈਸੇ ਬਾਈ ਮੁੱਲ ਕਰਾਉਣੇ ਜਿੰਨਾ ਮਰਜ਼ੀ ਕਰਾ ਲੈ, 80,000 ਦੀ ਵੜੇ ਦੇ ਦਾਂਗੇ।
ਠੀਕ ਹੈ, ਕਹਿਣ ਦੇ ਆਪਾਂ 80, 75 ਤੇ
ਕੋਈ ਨਹੀਂ, 1000 2000 ਖੰਡ ਹੋਰ ਮਾਨ ਤਾਨ ਵੀ ਕਰ ਦਾਂਗੇ, ਮਾਨ ਕਰ 2000 ਰੁਪਏ ਮਾਨ ਕਰ ਦਾਂਗੇ ਯਾਰ।
80 ਦੇ ਵਿੱਚੋਂ ਵੀ ਜਮਾ। ਸੋ ਵੀਰੋ ਦੋ ਦੰਦ ਬੱਚੀ ਯਾਰ, ਕਿਆ ਬਾਤ ਆ, ਦੁੱਖ ਤੋੜ ਤੇ ਤਿੰਨ ਤਾਂ ਤੁਹਾਨੂੰ ਦਿਖਾ ਦਿਆਂ ਜਰਸੀਆਂ। ਪਹਿਲੇ ਨੰਬਰ ਵਾਲੀ ਜਿਹੜੀ ਖੜੀ ਆ, ਇਹ ਗੱਲ ਮੈਂ ਦੱਸਦਾ, ਜਿਹੜਾ ਵੀਰ ਲੈ ਗਿਆ ਲਾਟਰੀ ਉਹ ਸਿਸਟਮ ਉਹੀ ਜਮਾ ਯਾਰ, ਉਹੀ ਗੱਲ ਮੈਂ ਦੁਬਾਰਾ ਫੇਰ ਰਿਪੀਟ ਕਰਨ ਲੱਗਿਆ।
ਉਹਦਾ ਲਾਟਰੀ ਆ ਬਾਈ।
ਤੇ ਬਾਈ ਵੜ ਕੇ ਵੇਚੋ ਨਾ ਜਿਹਦੇ ਘਰੇ ਜਾ ਵੜੀ,
ਦੁੱਧ ਵੀ ਪਿਆ ਬਾਈ ਦੇਖ ਬਰਫ਼ ਵਰਗਾ ਪਿਆ ਹਜੇ ਵੀ, ਐਂ ਲੱਗਦਾ ਜਿਵੇਂ।
ਪਰ ਜਿਹਦੇ ਸੀਮਨ ਬਣਾਉਣੇ ਉਹਦੇ 2-4 ਹਜ਼ਾਰ ਖਰਚੋ, ਬਰੀਡ ਉਹੀ ਤਿਆਰ ਕਰ ਦੂ, ਨਾਲੇ ਪੁੰਨ ਨਾਲੇ ਫਲੀਆਂ, ਕੋਈ ਪੈਸੇ ਨਾਲ ਨਹੀਂ ਬਰੀਡ ਬਣਦੀ ਹੁੰਦੀ।
ਸਹੀ ਗੱਲ ਏ। ਇਹਦਾ ਬਾਈ ਮਿਹਨਤ ਨਾਲ ਹੈਗੀ।
ਅੱਗੇ ਤੀਜੇ ਨੰਬਰ ਤੇ ਆ ਗਈ ਕਬੂਤਰੀ ਆਪਣੀ।
ਇਹ ਬਾਈ ਪਹਿਲਣ ਬੱਸੀ ਹੈਗੀ, ਮੂੰਹ ਦੁੱਗਦੇ ਹੋ ਗਏ, ਚੌਕ ਦੇ ਦੰਦ ਚੱਕਦੀ ਹੈ ਬੱਸੀ।
ਠੀਕ ਹੈ, ਤੇ ਠੰਡੀਆਂ ਸੀ ਫਿਰ ਤੋਂ ਥਣ ਜਿਹਾ ਦੇ ਹੱਥ ਹਰ ਇੱਕ ਦੇ ਫੇਰ ਲੱਗ ਜਾਣਾ, ਇਹ ਕਾਰਨ ਕੀ ਆ?
ਹਾਂ ਬਈ ਆਪਾਂ ਜਦੋਂ ਲੈਂਦੇ ਆ, ਪਹਿਲੀ ਗੱਲ ਤਾਂ ਆਪਾਂ ਸੌਦਾ ਕਰਨ ਤੋਂ ਪਹਿਲਾਂ ਅਗਲੇ ਦੇ ਘਰੇ ਜਾਂ ਫਾਰਮ ਦੇ ਪਹਿਲਾਂ ਆਪਾਂ ਹੱਥ ਮਾਰ ਕੇ ਦੇਖਦੇ ਆਂਗੇ, ਕਿਉਂਕਿ ਆਪਣੇ ਕੋਲੇ ਵੀਰ ਆਪਣੇ ਕੋਲੇ ਬਾਈ ਘੱਟ ਹੁੰਦੇ ਸੀਗੇ, ਭੈਣਾਂ ਵੱਧ ਹੁੰਦੀਆਂ ਨੇਗੀਆਂ ਮਾਵਾਂ, ਤਾਂ ਕਰਕੇ ਉਹ ਆਉਣ ਸਾਰ ਹੱਥ ਫੇਰਦੀਆਂ ਨੇਗੀਆਂ ਵੀ ਬੁੜੀਆਂ ਨਹੀਂ ਚੋਣੀਆਂ ਹੁੰਦੀਆਂ ਨੇ ਗਾਵਾਂ ਜਦੋਂ
ਡਰ ਨਹੀਂ ਲੱਗਦਾ? ਠੀਕ ਹੈ, ਜੈ ਗੱਲ। ਪਹਿਲਾ ਨੋਟ ਬਿੱਲੀ ਦੇ ਕੰਨਾਂ ਲੱਗੇ ਤੇਰੇ ਲੱਗੇ ਹੋਏ ਆ।
ਬਾਈ ਲਾ ਕੇ ਘਰੋਂ ਫੇਰ ਹੀ ਆਪਾਂ ਆਪਦੀਆਂ ਬਣਾ ਕੇ ਲਈਆਂ ਨੇ, ਆਪਾਂ ਕਹਾਂਗੇ ਕਿ ਫੇਰ ਵੇਚਣ ਵਾਲਾ ਬਾਅਦ ਦਾ ਸਿਸਟਮ ਆਉਂਦਾ ਗਾ।
ਜੈ ਗੱਲ ਆ, ਤੋਰੀ ਬਾਹਰ ਨੂੰ। ਸੋ ਵੀਰੋ ਇਹ ਗੱਲ ਆਪਾਂ ਕਹਿ ਦੇਣੀ ਗੱਲ ਆ, ਵਿੱਚ ਆਪਾਂ ਹੱਥ ਨਹੀਂ ਜਦੋਂ ਫੇਰ ਜਾ ਕੱਲੇ ਕੱਲੇ ਪਸ਼ੂ ਥੱਲੇ ਵੀਰ ਨੇ ਹੱਥ ਮਾਰ ਕੇ ਦਿਖਾਇਆ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਤਾ ਜਮਾ। ਦੋਂਦੀ ਵਹਿੜਾ ਚੌਕ ਦੇ ਚੱਕਦੀ ਪਈ ਆ ਤੇ ਬੱਚੀ ਕਾਹਦੀ ਆ ਜਮਾ, ਕਿਆ ਬਾਤਾਂ, ਰਾਜੀ ਸਮੀ ਬੜੀ ਲੇਵਾ ਦੇਖੋ ਜਮਾ, ਕਿਆ ਬਾਤਾਂ, ਜਿਵੇਂ ਗੁੜ ਦਾ ਗੱਟਾ ਮੋਢੇ ਧਰਿਆ ਹੁੰਦਾ ਨਾ, ਮਗਰ ਥਲ ਥਲ ਕਰਦਾ ਹੁੰਦਾ,
ਇੱਕ ਹਫ਼ਤਾ ਪੈਂਡਿੰਗ ਪਿਆ ਬਾਈ ਢਿੱਲੋਂ,
ਤੇ ਹਲ ਦਾ ਫਿਰ 60% ਹੀ ਬਣੀ ਆ ਨਾ ਹਲੇ।
ਫਾਇਦਾ ਮੰਨ ਕੇ ਚੱਲ ਬਈ 45 ਤੋਂ 50% ਜਾਂ 60% ਨਹੀਂ, 60% ਦਾ ਹੋਈ ਤੈਨੂੰ ਦੱਸੂ ਹੋਈ ਨਾ ਹੈਗੀ ਆ ਕੁਛ।
ਭਲਵਾਨਾਂ ਵਾਂਗੂ ਤੁਰੂ ਬਾਈ ਜਿੱਦੇ ਖਾਓ ਹੋਈ।
ਉਹਦਾ ਭਲਵਾਨਾਂ ਵਾਂਗੂ ਤੁਰੂਗੀ, ਜਿਵੇਂ ਪੱਟੀ ਵਾਲਾ ਭਲਵਾਨ ਨਹੀਂ ਤੁਰਦਾ ਹੁੰਦਾ ਐ ਤੁਰੂਗੀ।
ਜੈ ਗੱਲ। ਸੋ ਰਾਹ ਦੇਖੋ ਯਾਰ, ਕਿਆ ਬਾਤ ਆ, ਕਬੂਤਰੀ ਵਰਗੇ ਬਹਿੜਾ ਤੁਹਾਨੂੰ ਵੀ ਲੱਭ ਲੱਭ ਕੇ ਲੈ ਕੇ ਆਉਂਦਾ। ਧੰਨਵਾਦ ਆਪਾਂ ਉਹਨਾਂ ਦਾ ਕਰਨਾ ਜਿਹੜੇ ਪਾਲ ਪਾਲ ਕੇ ਵੇਚਦੇ ਆ ਪੁੱਤਾਂ ਵਾਂਗੂ ਉਹਨੂੰ ਜਮਾ। ਕੋਈ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਜਿਹੜੇ ਪਕਾ ਦਿੰਦੇ ਆ ਇਹਨਾਂ ਚੀਜ਼ਾਂ ਨੂੰ, ਪਰ ਇਹ ਹੀਰੇ ਵੇਚਣ ਵਾਲੇ ਨਹੀਂ ਹੁੰਦੇ।
ਮੂੰਹ ਮਾਂ ਬਾਈ ਦੇਖੀ, ਮੂੰਹ ਮਾਂ ਦੀ ਫੇਸ ਕੁਆਲਿਟੀ ਉਦਾਂ ਦੇ।
ਤੇ ਇਹਦਾ ਬਾਈ ਜੀ ਆਪਾਂ ਮੁੱਲ ਬਾੜੀ ਕੀ ਰੱਖਿਆ?
ਮੁੱਲ ਬਾਈ ਜੀ ਐ ਸੀਗਾ, ਜੇ ਕੋਈ ਵੀਰ ਇਹ ਦੂਜਾ ਸੂਆ ਸੂੰਦੀ ਆ ਬੈੜ ਵੀ ਸਿਸਟਮ ਇਹ ਸੀਗਾ ਵੀ ਆਪਾਂ ਦੋਨੀ ਜੇ ਇਕੱਠੀਆਂ ਵੇਚਣ ਦਾ ਇਰਾਦਾ ਸੀਗਾ, ਚਲੋ ਜੇ ਕਿਸੇ ਨੇ ਇਕੱਲੇ ਉਹਨਾਂ ਦਾ ਬਜਟ ਹੁੰਦਾ ਆਪਾਂ ਕੱਲੀ ਵੀ ਦੇ ਦਾਂਗੇ, ਵੀ ਜੇ ਕੋਈ ਵੀਰ ਦੋ ਲੈਣੇ ਤਾਂ ਉਹ ਦੋਨੇ ਇਕੱਠਾ ਜੋੜਾ, ਠੀਕ ਹੈ ਨਾ, ਫੇਰ ਤਾਂ ਦੇਣੇ 2,35,000 ਦੀਆਂ ਬੈੜਾਂ।
ਠੀਕ ਹੈ, ਠੀਕ ਹੈ, ਠੀਕ ਹੈ, ਜੋੜਾ ਕੱਲੀ ਕੱਲੀ
ਹਾਂ ਕੱਲੀ ਕੱਲੀ ਬਾਈ ਐ ਮੰਨ ਕੇ ਚੱਲ 1 ਲੱਖ ਤੇ 22,000 ਦਾ ਭਾਅ ਦਿੰਦੀਆਂ ਨੇ ਦੇ ਦਾਂਗੇ।
1 ਲੱਖ ਬਾਈ ਬਾਈ ਦਾ ਭਾਅ ਆਪਾਂ ਦੇ ਦਾਂਗੇ।
ਤੇ ਗੱਲਾਂ ਦੂਜੇ ਨੰਬਰ ਵਾਲਾ ਜਿੰਨੇ ਕਰ ਲਈ ਇਹਦੇ ਵੀ ਥੋੜੀਆਂ। ਤੇ ਨਾੜਾਂ ਦੇਖੋ ਜਿਵੇਂ ਕਿਆ ਬਾਤ ਆ, ਨਾੜਾਂ ਤਾਂ ਐਂ ਚੱਕੀ ਫਿਰਦੀ ਆ ਜਿਵੇਂ ਮੰਨ ਕੇ ਚਲੋ ਝੋਲੇ 'ਚ ਗੰਢੇ ਪਾਏ ਹੁੰਦੇ ਆ ਜਮਾਂ, ਕਿਆ ਬਾਤ ਆ, ਇੰਨੀਆਂ ਨਾੜਾਂ ਇਹਦੇ।
ਥੋੜਾ ਜਿਹਾ ਬਾਈ ਵੀਡੀਓ ਕਰਕੇ ਤਾਂ ਥੋੜਾ ਡਰਦੀ ਹੈਗੀ, ਨਹੀਂ ਤਾਂ ਬਾਹਰ ਠੰਡੀ ਠੁੰਡੀ ਇਹ ਵੀ ਬਹੁਤ ਆ ਕਰਮ ਵਾਲੀ
ਕੱਲੀ ਕੱਚੀ ਕੱਚੀ ਆ ਹਨਾ।
ਕੱਚੀ ਕੱਚੀ ਜ਼ਰੂਰ ਆ ਬਾਈ।
ਸੋ ਆਹ ਦੇਖੋ ਜਮਾਂ ਭਾਰਤ ਵਾਲਾ ਹੀ ਨਿਕਲਦੀ, ਜਿਵੇਂ ਜਿੱਥੋਂ ਜਾਂਦੇ ਆ 20 ਕਿਲੋਮੀਟਰ ਤੇ ਆ ਜਾਂਦੀ ਆ, ਉਹ ਸਿਸਟਮ ਇਹਦੇ ਆ। ਮਾੜਾ ਜਿਹਾ ਗਾਹਾਂ ਨੂੰ ਹੋ ਜਾ ਪਿੱਛੇ ਨੂੰ, ਇਹ ਨਾੜ ਇਹਦੇ ਵੀ ਪੁੱਤਾਂ ਦੀ ਉਹਦੀ ਆ ਜਾਂਦੀ ਆ। ਸੋ ਉਹ ਦੇਖੋ ਮੱਝ ਜਿੱਡੀ ਆ ਬੈਠ ਜਮਾਂ, ਹਲੇ ਤਾਂ ਮੰਨ ਕੇ ਚੱਲ ਵੀ।
ਲੰਮੀ ਚੌੜੀ ਵੱਡੀ ਬੁੱਢੀ ਬਹੁਤ ਆ ਬੱਸੀ।
ਠੀਕ ਹੈ,
ਦੁੱਧ ਮਾਲਕ ਕਹਿੰਦੇ ਵੀ ਅਸੀਂ 27 ਕਿਲੋ ਐਨ ਖਰਾ ਦੁੱਧ ਚੋਇਆ ਇਹਦਾ।
ਠੀਕ ਹੈ, 27 ਕਿਲੋ।
30 ਕਾ ਜਿਵੇਂ ਦੇ ਸਾਈਜ਼ ਆ, ਬਰੀਡ ਆ, ਤੇ 30 ਵਾਲਾ 32 ਵਾਲਾ ਵੀ ਇੱਥੇ 30 ਕਿਲੋ ਖਰਾ ਦੁੱਧ ਦੂ ਬਈ ਬੱਸੀ।
ਠੀਕ ਹੈ, ਪਰ ਇੱਕ ਗੱਲ ਕਰ, ਜਿਵੇਂ 30 ਕਿਲੋ ਦੁੱਧ ਤੇ ਇਹਨੂੰ ਚੋ ਭਾਵੇਂ ਹੱਥੀ ਲਈ ਆਪਾਂ ਹਨਾ।
ਹੱਥੀ ਝੋਲੇ ਵੀਰ, ਚਾਹੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਸੋ ਪਰ ਬਹੁਤ ਵੀਰ ਕਾ
ਕੱਲ ਕਰਨਾਟਕ ਵਾਲਿਆਂ ਨੂੰ ਬਾਈ 45 ਤੋਂ 50 ਕਿਲੋ ਵਾਲੀਆਂ ਗਾਵਾਂ ਦਿੱਤੀਆਂ ਨੇ, ਉਹ ਕਹਿੰਦੇ ਮਸ਼ੀਨ ਨਹੀਂ ਲਾਉਣੀ, ਚੋਵਾਂਗੇ ਹੱਥੀ ਕਹਿੰਦੇ ਅਸੀਂ।
ਹੱਥੀ ਚੋਂਦੇ ਆ ਜਮਾ, ਕਿਆ ਬਾਤ ਆ।
ਹਾਂ,
ਸੋ ਪਰ ਬਹਿੜਾ ਦੇਖੋ ਯਾਰ, ਕਿਆ ਬਾਤ ਆ, ਅਸਤਰ ਦੇ ਬੱਚੀ ਹੈ ਜਮਾ, ਤੋਰ ਦੇ ਤੋਰ ਦੇ ਜੋੜਾ।
ਮਾੜਾ ਆਪਾਂ ਜੋੜੇ ਹੀ ਦਿਖਾ ਦਿੰਦੇ ਆ ਬਾਈ ਤੋੜ ਕੇ ਆਪਾਂ। ਹਾਂ, ਲਵੇ ਕਰ ਲਵੇ।
ਸੋ ਫਿਰ ਆਹ ਦੇਖੋ ਮਗਰ ਆਪਾਂ ਪਲੂਣ ਬੱਚੀ ਵੀ ਦਿਖਾ ਦਈਏ, ਸੈਸੂ ਯਾਰ ਬਿਊਟੀ ਦੇਖੋ ਕਿਆ ਬਾਤ ਆ। 2,35,000 ਦਾ ਜੋੜਾ ਦੇਵਾਂ।
35,000 ਦਾ ਬਾਈ ਜੋੜਾ ਦੇ ਦਾਂਗੇ ਆਪਾਂ, ਮਾਨਦਾਨ ਵੀ ਕਰਨਾ, ਕੋਈ ਗੱਲ ਨਹੀਂ
ਸੋ 2,35,000 ਹੀ, 2.35 ਦੇ ਵਿੱਚੋਂ ਮਾਣ ਤਾਣ ਵੀ ਹੋ ਜਾਊਗਾ ਜਮਾ, ਕਿਆ ਬਾਤ ਆ। ਫਰ ਵਾਲੇ ਵੱਜਣ ਲੱਗ ਜਾਓਗੇ। ਦੋ ਬਹਿੜਾ ਲੈ ਲਈਆਂ, ਕਰਮ ਵਾਲੇ ਦੇ ਦੇਣ ਦੋ ਬੱਚੀਆਂ, ਗਾਹਾਂ ਕਿਤੇ ਜਾ ਕੇ ਤਾਰ ਕੇ ਰੱਖ ਦੇਣਗੇ ਬੰਦਿਆਂ ਨੂੰ। ਜਿਵੇਂ ਕਹਿੰਦੇ ਜਿਹੜਾ ਬੰਦਿਆਂ ਨੂੰ ਰੱਜ ਕੇ ਪੱਠੇ ਪਾਉਂਦਾ ਹਨਾ, ਇਹ ਤਾਰ ਦਿੰਦੇ ਆ ਬਾਹੋਂ ਫੜ ਕੇ।
ਬਾਈ, ਤਾਰ ਦਿੰਦੇ ਆ, ਤਾਰ ਦਿੰਦੇ ਆ ਜੀ।
ਸੋ ਫਿਰ ਫੇਸ ਕੁਆਲਿਟੀ ਵਗੈਰਾ ਦੇਖੋ ਬਹਿੜਾ ਦੀ ਜਮਾ, ਕਿਆ ਬਾਤ ਆ ਯਾਰ। ਅੱਜ ਤਾਂ ਨਗੀਨੇ ਲਿਆਂਦੇ ਲੱਭ ਲੱਭ ਕੇ ਜਮਾ, ਤੇ ਰੇਟ ਵੀ ਵੀਡੀਓ ਦੇ ਵਿੱਚ ਕਰਾਤਾ। ਬਹੁਤ ਵੀਰ ਕਹਿੰਦਾ ਰੇਟ ਨਹੀਂ ਵੀਡੀਓ ਦੇ ਵਿੱਚ ਕਰਾਉਂਦਾ। ਸੋ
ਰੇਟ ਆਪਾਂ ਪਹਿਲਾਂ ਹੀ ਵੀਡੀਓ 'ਚ ਹੀ ਕਰਨੀ ਗੱਲ ਕਰ, ਆਪਣੇ ਵੱਡੀਆਂ ਗਾਵਾਂ ਲੈ ਗਏ ਬੰਦੇ ਕਹਿੰਦੇ ਆਪਾਂ ਵੀਡੀਓ ਉਹਦੇ ਵਿੱਚ ਹੀ ਆਪਾਂ ਦੱਸ ਦੇ ਸਾਰੀਆਂ ਦੀ।
ਠੀਕ ਹੈ। ਸੋ ਤੇ ਬਾਈ ਜੀ ਹੁਣ ਆਪਾਂ ਨਗ ਦਿਖਾ ਦੇ ਪੰਜ, ਆਏ ਗਏ ਬੰਦੇ ਦਾ ਮਾਣ ਤਾਣ ਕਰਾਂਗੇ, ਜਿੰਨੀ ਗੱਲ ਕਹਿਤੀ ਓਨੀ ਨਿਕਲੂਗੀ।
ਹਾਂਜੀ ਬਾਈ, ਜ਼ਰੂਰ ਬਾਈ, ਨਿਕਲੂਗੀ, ਜ਼ਰੂਰ ਨਿਕਲੂ ਬਾਈ। ਮੈਂ ਕਹਣਾ ਐ ਥੋੜੀ ਆ ਵੀ ਕੋਈ ਆਪਾਂ ਵੀ ਆਏ ਗਿਆ ਬੰਦਾ ਮਾਨ ਤਾਨ ਨਹੀਂ ਕਰਾਂਗੇ। ਇਹਦਾ ਬੱਸੀ ਨੇ ਢਿੱਲਾਂ ਢੁੱਲਾਂ ਹੀ ਅਜੇ ਤਾਂ ਛੱਡੀਆਂ ਨਹੀਂ ਅਜੇ ਤਾਂ
ਹੁਣ ਜਿਵੇਂ ਇਦਾਂ ਦੇ ਬਹਿੜਾ ਬੰਦਾ ਆਨਲਾਈਨ ਮੰਗਾ ਲੇ, ਕੀ ਲਾਂਭਾ ਦੇ ਦੂ ਇਹਨਾਂ ਦਾ ਜਮਾ ਹਨਾ।
ਬਾਈ। ਲਾਂਬਾ ਦਾ ਬਾਈ ਆਪ ਹੀ ਮੰਨ ਕੇ ਚੱਲ ਵੀ ਉਦਾਂ ਲੈਂਦੇ ਆ ਕਿ ਦੇਖ ਕੇ, ਠੀਕ ਆ, ਵੀ ਲਾਂਬੇ ਵਾਲਾ ਆਪ ਹੀ ਨਹੀਂ ਕੰਮ ਕਰਦੇ, ਠੀਕ ਹੈ ਨਾ।
ਬਸ ਸਹੀ ਸਲਾਮਤ ਸੂ ਪੈਣਾ,
ਹੁਣ ਕੰਮ ਹੀ ਸਿਸਟਮ ਹੀ ਆਨਲਾਈਨ ਦਾ ਰਹਿ ਗਿਆ, ਕਿਉਂਕਿ ਬਾਈ ਇੰਨਾ ਟਾਈਮ ਕਿਸੇ ਕੋਲ ਦੂਰੋਂ ਆਉਣ ਦਾ ਹੈ ਨਹੀਂਗਾ, ਕਿਉਂਕਿ ਆਲਾ ਤਸੱਲੀ ਤੇ ਚੀਜ਼ ਮੰਗਾਉਂਦਾ ਗਾ
ਜਾਇਜ਼ ਗੱਲ ਆ ਜਮਾ। ਸੋ ਜਾਇਜ਼ ਗੱਲ ਆ, ਜਿਵੇਂ ਕਹਿੰਦਾ ਰੇਲ ਦੀ ਲੀਹ ਕੱਢਣੇ ਪਹਿਲੇ ਹੀ ਗਾਡਰ ਨਰੋਆ ਧਰਨਾ ਪੈਂਦਾ ਥੱਲੇ, ਉਹੀ ਸਿਸਟਮ ਵਪਾਰ ਦੇ ਵਿੱਚ ਆ ਗਿਆ, ਉਹੀ ਲੰਬਾ ਚੱਲਦਾ ਹੈਗਾ। ਤੇ ਜਿਹੜਾ ਸ਼ਾਰਟਕਟ ਚੱਲਣ ਲੱਗ ਜੇ
ਬਾਈ। ਕੋਈ ਐਂ ਤਾਂ ਹੈ ਨਹੀਂ ਤੇਰੇ ਚੈਨਲ ਤੇ ਵੀ ਕੋਈ ਆਪਣੀ ਪਹਿਲੀ ਵੀਡੀਓ ਜਾਂ ਦੂਜਾ ਜਾਂ 20ਵੀਂ ਜਾਂ 50ਵੀਂ ਆ, ਇਹ ਨੀ ਪਤਾ ਘੱਟ ਤੋਂ ਘੱਟ ਆਪਣੀ 1000 ਵੀਡੀਓ ਤੇਰੇ ਚੈਨਲ ਤੇ ਹੋਊ।
ਹੈ ਉਹ ਨਾਲ 900 ਹਜ਼ਾਰ ਦੇ ਲਗਭਗ।
ਹਾਂ, 1000 ਵੀਡੀਓ ਹੋਊਗੀ ਬਾਈ ਤਕਰੀਬਨ।
ਸੋ ਵੀਰੋ 2021 ਦਾ ਇੱਥੋਂ ਵੀਡੀਓ ਪਾਉਣ ਲੱਗਿਆ ਵਾਂ ਤੇ ਅੱਜ ਤੁਹਾਨੂੰ ਨਗ ਦਿਖਾਇਆ ਯਾਰ, ਨਜ਼ਾਰਾ ਆ ਗਿਆ ਜਮਾ। ਮੈਨੂੰ ਵੀਡੀਓ ਪਾਉਣ ਦਾ ਨਸ਼ਾ ਹੋ ਜਾਂਦਾ ਜਮਾ, ਜਿਵੇਂ ਇਹੋ ਜਿਹੇ ਕਬੂਤਰ ਹੈਗੇ ਬਹਿੜਾ ਮੂਹਰੇ ਖੜੀਆਂ। 98778 68299, 79735 50846। ਤੇ ਇੱਕ ਵਾਰੀ ਆਪਾਂ ਆਪਣੀ ਲਾਟਰੀ ਦੇ ਇੱਕ ਵਾਰੀ ਹੋਰ ਦਿਖਾ ਦੇ ਜਮਾ ਯਾਰ, ਕਿਆ ਬਾਤ ਆ। ਸੂਈ ਸਵਾਈ ਤੇ ਹੱਥ ਉੱਤੇ ਫੇਰ ਕੇ ਦਿਖਾਈ, ਹੁਣ ਤਾਂ ਨਹੀਂ ਕਿਤੇ ਬਣਾਉਂਦੀ ਏ।
ਬਾਈ ਆਪਾਂ ਮੈਂ ਕਹਣਾ ਮਸਲਾ ਹੀ ਹੈ ਨਹੀਂ ਆ ਵੀ ਆਪਾਂ ਉਦਾਂ ਥੋੜੀ ਜਾਨਵਰ ਲੈਂਦੇ ਆ ਕੋਈ।
ਠੀਕ ਹੈ।
ਹਾਂ ਲੈ ਬਾਈ, ਆਪਾਂ ਦੁਬਾਰੇ ਬਹਿ ਗਏ ਯਾਰ।
ਸੋ ਯਾਰ ਆਹ ਦੇਖੋ ਨਜ਼ਾਰੇ ਬਈ, ਕਿਆ ਬਾਤ ਆ, ਨਾ ਕੋਈ ਮੂਹਰੇ ਖੜਾ ਨਾ ਮਗਰ ਖੜਾ ਹਨਾ।
ਹਾਂ ਬਾਈ,
ਸੋ ਵੀਰੋ ਦੇਖੋ ਕਿਆ ਬਾਤ ਆ ਯਾਰ, ਨਜ਼ਾਰੇਦਾਰ ਬੈਠ ਹਨਾ।
ਕੋਈ ਚੱਕਰ ਹੀ ਨਹੀਂ ਵੀਰੇ, ਜਿੱਦਾਂ ਮਰਜ਼ੀ ਹੋਈ ਲੈ।
ਤੇ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।